ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਅੱਜ ਅਸੀਂ ਅੰਮ੍ਰਿਤਸਰ ਤੋਂ ਚੱਲੇ, ਜੰਮੂ ਤੱਕ ਸਾਡਾ ਸਫ਼ਰ ਸੀ। ਰਸਤੇ ਵਿੱਚ ਸਾਡਾ ਸਟੇ ਹੋਇਆ ਲਖਨਪੁਰ। ਲਖਨਪੁਰ ਬਹੁਤ ਹੀ ਮਸ਼ਹੂਰ ਜਗ੍ਹਾ ਆ, ਇਹ ਅੱਡਾ ਬਹੁਤ ਮਸ਼ਹੂਰ ਆ, ਲੱਡੂਆਂ ਕਰਕੇ ਬਹੁਤ ਮਸ਼ਹੂਰ ਹੋਇਆ ਹੈ। ਔਰ ਅੱਜ ਹੀ ਇੱਥੇ ਦੁਕਾਨ ਵਾਲੇ ਵੀਰ ਕੋਲ ਰੁਕੇ ਆ। ਅਸੀਂ ਵੀਰ ਨਾਲ ਵੀ ਗੱਲ ਕਰਦੇ ਆ ਵੀ ਇਹ ਜਿਹੜਾ ਅੱਡਾ ਹੈ ਲੱਡੂਆਂ ਕਰਕੇ ਜ਼ਿਆਦਾ ਮਸ਼ਹੂਰ ਆ ਔਰ ਇਹਦੀ ਜਿਹੜੀ ਕੀ ਖਾਸੀਅਤ ਆ, ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਨੇ ਔਰ ਇਹ ਕਿਵੇਂ ਪਰੰਪਰਾ ਚੱਲੀ ਕਿ ਅੱਜ ਇਹ ਜਿਹੜਾ ਕੋਈ ਵੀ ਬੰਦਾ ਜਦੋਂ ਕੋਈ ਵੀ ਟੂਰਿਸਟ, ਕੋਈ ਸੈਲਾਨੀ ਹਿਮਾਚਲ 'ਚ ਜੰਮੂ 'ਚ ਐਂਟਰੀ ਕਰਦਾ ਆ ਤਾਂ ਉਹ ਕਹਿੰਦਾ ਕਿ ਲਖਨਪੁਰ ਸਟੇ ਕਰਨਾ ਆ ਔਰ ਉੱਥੇ ਜਾ ਕੇ ਹੀ ਆਪਾਂ ਲੱਡੂ ਖਾਣੇ ਆ। ਅੱਜ ਅਸੀਂ ਵੀਰ ਨਾਲ ਗੱਲ ਕਰਦੇ ਆ, ਆਓ ਗੱਲ ਕਰੀਏ। ਹਾਂਜੀ ਵੀਰ ਜੀ, ਆਪਣੇ ਇਹ ਕਿੰਨਾ ਚਿਰ ਤੋਂ ਅਸੀਂ ਕੰਮ ਕਰਦੇ ਆ ਰਹੇ ਆ?
ਭਾਜੀ, ਮੈਨੂੰ 30 ਸਾਲ ਮੈਨੂੰ ਕਰਦੇ ਹੋਏ ਆ।
30 ਸਾਲ ਹੋ ਗਏ?
ਹਾਂਜੀ, ਪਹਿਲਾਂ ਮੇਰੇ ਫਾਦਰ ਸਾਹਿਬ ਕਰਦੇ ਸੀ।
ਅੱਛਾ ਜੀ।
ਔਰ 30 ਸਾਲ ਮੈਨੂੰ ਕਰਦੇ।
ਇਹ ਜਿਹੜੀ ਪਰੰਪਰਾ ਲੱਡੂਆਂ ਦੀ, ਲਖਨਪੁਰ ਜਿਹੜਾ ਅੱਡਾ ਵਾ, ਲੱਡੂਆਂ ਕਰਕੇ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਮਸ਼ਹੂਰ ਆ।
ਹਾਂਜੀ।
ਕੀ ਇਹ ਸ਼ੁਰੂਆਤ ਕਦੋਂ ਹੋਈ?
ਇਹ ਭਾਜੀ 60 ਸਾਲ ਹੋ ਗਿਆ।
ਲਗਭਗ 60 ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ।
ਪਹਿਲਾਂ ਲਾਉਂਦੇ ਸੀ ਛਾਬੜਿਆਂ ਦੇ।
ਛਾਬੜਿਆਂ ਦੇ।
ਹਾਂ, ਤੇ ਇੱਦਾਂ ਫਿਰ ਸਟਾਲ ਬਣ ਗਏ ਇੱਥੇ।
ਹਾਂਜੀ। ਠੀਕ ਹੈ। ਹੁਣ ਫਿਰ ਸਾਰਿਆਂ ਨੇ ਆਪਣੇ ਕਾਊਂਟਰ ਬਣਾ ਲਏ।
ਹਾਂਜੀ, ਹਾਂਜੀ।
ਤੇ ਅੱਡਾ ਬਹੁਤ ਮਸ਼ਹੂਰ ਹੋ ਗਿਆ।
ਹਾਂਜੀ।
ਔਰ ਤਕਰੀਬਨ ਹਰ ਇੱਕ ਇੱਥੇ ਰੁਕ ਕੇ ਜਾਂਦਾ।
ਹਰ ਇੱਕ ਰੁਕ ਕੇ ਜਾਂਦਾ, ਕੋਈ ਰੁਕ ਕੇ ਜਾਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ। ਇਹ ਹੈਗੀ ਵੀ ਇੱਥੋਂ ਦੀ ਕਾਫੀ ਮਸ਼ਹੂਰੀ ਹੈਗੀ।
ਅੱਛਾ ਜੀ, ਠੀਕ ਹੈ।